ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਕੇਯੂ ਕਾਦੀਆਂ ਜਰਨੈਲ ਸਿੰਘ, ਮੈਂ ਸਰਕਲ ਪ੍ਰਧਾਨ ਮੋਹਾਲੀ। ਪਹਿਲਾਂ ਤਾਂ ਆਪ ਆਪ ਸਭ ਦਾ, ਪੱਤਰਕਾਰ ਵੀਰਾਂ ਦਾ ਉਰੇ ਆਉਣ ਤੇ ਧੰਨਵਾਦ ਕਰਦੇ ਆ। ਸਾਡੇ ਇੱਕ ਛੋਟੇ ਜਿਹੇ ਬੁਲਾਵੇ ਤੇ ਸਾਰੇ ਪੱਤਰਕਾਰ ਕੁਰਾਲੀ ਦੇ ਤੇ ਨਿਊ ਚੰਡੀਗੜ੍ਹ ਦੇ ਉਰੇ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਸਮੱਸਿਆ, ਕੱਲ ਵੀ ਅਸੀਂ ਧਰਨੇ 'ਚ ਸੀਗੇ ਖੈੜ। ਕੱਲ ਇੱਕ ਚਮਕੌਰ ਸਾਹਿਬ ਦਾ ਐਮਐਲਏ ਡਾਕਟਰ ਚੰਨੀ ਸਿੰਘ ਜੀ, ਉਹ ਵੀ ਲਿਖਤੀ ਰੂਪ ਵਿੱਚ ਉੱਥੇ ਪ੍ਰਸ਼ਾਸਨ ਦੇ ਕੇ ਗਿਆ, ਕਹਿੰਦਾ ਨਾ ਆਨੰਦਪੁਰ ਸਾਹਿਬ ਜ਼ਿਲ੍ਹਾ ਬਣਨਾ, ਨਾ ਤੁਹਾਡੇ ਕੁਰਾਲੀ ਸ਼ਹਿਰ ਆਨੰਦ ਆਪਣਾ ਰੋਪੜ ਜ਼ਿਲ੍ਹੇ 'ਚ ਪੈਣਾ, ਨਾ ਤੁਹਾਡੇ ਪਿੰਡ ਪੈਣੇ ਆ। ਲੇਕਿਨ ਸਾਨੂੰ ਕੁਛ ਕੁ ਅੰਦਰ ਗਤੀ ਮਤਲਬ ਪਤਾ ਲੱਗ ਰਿਹਾ ਵੀ ਸਾਡਾ ਕੁਰਾਲੀ ਸ਼ਹਿਰ ਇਹ ਵੀ ਰੋਪੜ ਸ਼ਹਿਰ 'ਚ, ਰੋਪੜ ਜ਼ਿਲ੍ਹੇ 'ਚ ਪੈ ਰਿਹਾ, ਸਾਡੇ ਪਿੰਡ ਵੀ ਰੋਪੜ ਜ਼ਿਲ੍ਹੇ 'ਚ ਪੈ ਰਹੇ ਆ। ਪ੍ਰਸ਼ਾਸਨ ਸਾਨੂੰ ਕੁਝ ਵੀ ਨਹੀਂ ਦੱਸ ਰਿਹਾ। ਅੱਜ ਅਸੀਂ ਇਸੀ ਕਰਕੇ ਪ੍ਰੈਸ ਕਾਨਫਰੰਸ ਕ- ਕੀ- ਕਰੀ ਹੈ ਇਹ ਵੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ, ਜੇ ਸਾਨੂੰ ਓਹਲੇ ਚੋਰੀ ਵਿੱਚ ਸਾਨੂੰ ਚੋਰੀ ਸ- ਰੱਖ ਕੇ ਕੋਈ ਇਹੋ ਜਿਹਾ ਫੈਸਲਾ ਕਰੂਗੀ ਤਾਂ ਅਸੀਂ ਅੱਗੇ ਨਾਲੋਂ ਬਹੁਤ ਤਿੱਖਾ ਸੰਘਰਸ਼ ਕਰਾਂਗੇ। ਸਾਡਾ ਇੱਕ ਤਾਂ ਖੈੜ ਚੱਲਦਾ ਹੀ ਚੱਲਦਾ ਐਸਡੀਐਮ ਦੇ ਮੂਹਰੇ, ਤਾਂ ਫਿਰ ਅਸੀਂ ਪੱਕੇ ਕਿਤੇ ਰੋਡ ਰੂਡ ਰੋਕਾਂਗੇ, ਕਿਤੇ ਪੱਕਾ ਕਿਤੇ ਜਾਮ ਲਾਵਾਂਗੇ।
ਨਹੀਂ, ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਕਿਸੇ ਅਨਾਉਂਸ ਨਹੀਂ ਕੀਤਾ ਗਿਆ। ਤੁਹਾਨੂੰ ਕਿਉਂ ਲੱਗ ਲੱਗ ਰਿਹਾ ਹੈ ਵੀ ਤੁਸੀਂ ਜਿਹੜਾ ਇਹ ਪਿੰਡ ਹੈ ਜਾਂ ਸ਼ਹਿਰ ਦੀ ਗੱਲ ਕੀਤੀ ਕੁਰਾਲੀ ਦੀ, ਵੀ ਉਹ ਰੋਪੜ ਜ਼ਿਲ੍ਹੇ ਦੇ ਵਿੱਚ ਪਾਏ ਜਾ ਰਹੇ ਆ?
ਨੋਟੀਫਿਕੇਸ਼ਨ ਸਾਰੇ ਜਾਰੀ ਹੋ ਗਏ, ਸਾਰੇ ਉਹਨਾਂ ਦਫ਼ਤਰਾਂ ਜਾਰੀ ਹੋ ਗਏ, ਲੇਕਿਨ ਸਰਕਾਰੀ ਦਫ਼ਤਰਾਂ ਦੇ ਮੁਲਾਜ਼ਮ ਦੱਸ ਨਹੀਂ ਰਹੇ, ਉਹਨਾਂ ਨੂੰ ਆਰਡਰ ਨਹੀਂ ਹੈਗੇ ਦੱਸਣੇ ਦੇ। ਅੰਦਰੋਂ ਗਤੀ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਕਿਹੜਾ ਕਿੱਧਰ ਚੱਲ ਰਿਹਾ, ਕਿਹੜਾ ਕਿੱਧਰ ਜਾ ਰਿਹਾ। ਜਾਣੀ ਕਿ ਉਹਨਾਂ ਬਾ- ਉਹਨਾਂ ਨੂੰ ਹਦਾਇਤਾਂ ਇੰਨੀਆਂ ਦਿੱਤੀਆਂ ਸਖਤ ਵੀ ਜਿੰਨਾ ਚਿਰ ਅਨੰਦਪੁਰ ਸਾਹਿਬ ਜ਼ਿਲ੍ਹਾ ਅਨਾਉਂਸ ਨਹੀਂ ਕਰਦੇ, ਓਨਾ ਚਿਰ ਕੋਈ ਬਾਤ ਦੱਸ ਨਹੀਂ ਰਹੇ ਉਹ।
ਦੇਖੋ ਜੀ, ਤੁਸੀਂ ਆਪ ਗੱਲ ਕਰੀ ਹੈ ਕਿ ਵਿਧਾਇਕ ਸਾਹਿਬ ਕਹਿ ਗਏ ਨੇ ਕੱਲ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇੱਕ ਇਸੇ ਤਰ੍ਹਾਂ ਦਾ ਕੋਈ ਅ, ਜਿਹੜਾ ਕਦਮ ਸਰਕਾਰ ਨਹੀਂ ਚੱਕ ਰਹੀ, ਕੋਈ ਨੋਟੀਫਿਕੇਸ਼ਨ ਨਹੀਂ, ਫਿਰ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਕਹਿ ਗਏ, ਤੁਸੀਂ ਭਰੋਸਾ ਕਿਉਂ ਨਹੀਂ ਕਰ ਰਹੇ ਜੀ?
ਅਸੀਂ ਧੰਨਵਾਦ ਆ ਵਿਧਾਇਕ ਸਾਹਿਬ ਦਾ, ਜੇ ਉਹਨਾਂ ਦੀ ਗ- ਮਤਲਬ ਗੱਲਬਾਤ ਸਿਰੇ ਚੜ੍ਹਦੀ ਹੈ, ਅਸੀਂ ਉਹ ਤੋਂ ਬਹੁਤ ਖੁਸ਼ ਹੋਵਾਂਗੇ, ਫੁੱਲ ਚੜਾਵਾਂਗੇ। ਲੇਕਿਨ ਸਾਡਾ ਅੰਦਰੋਂ ਗਤੀ ਦੇ ਜਿਹੜੇ ਸੋਰਸ ਆ, ਸਾਨੂੰ ਪਤਾ ਲੱਗ ਰਿਹਾ ਵੀ ਸਾਡਾ ਕੁਰਾਲੀ ਸ਼ਹਿਰ ਤਾਂ ਵੈਸੇ ਹੀ ਗਿਆ ਰੋਪੜ ਜ਼ਿਲ੍ਹੇ 'ਚ, ਸਾਡੇ ਨਾਲ ਦੇ ਪਿੰਡ ਵੀ ਗਏ। ਸਾਨੂੰ ਡਰ ਲੱਗਦਾ, ਇਹ ਡਰ ਨਾ ਸਾਨੂੰ ਲੱਗਦਾ ਕਿਤੇ ਚੱਕ ਗਏ ਅਸੀਂ ਰੋਪੜ, ਰਾਤ ਨੂੰ ਸੁੱਤੇ ਵੇ ਨਾ ਰਹਿ ਜਾਈਏ, ਸਵੇਰ ਪਤਾ ਲੱਗੇ ਵੀ ਤੁਹਾਡਾ ਤਾਂ ਪੀਬੀ ਬਾਰਾਂ ਹੋ ਗਿਆ, ਪੀਬੀ ਪੈਂਹਠ ਖਤਮ ਹੋ ਗਿਆ।
ਨਹੀਂ, ਫਿਰ ਪਰੇਸ਼ਾਨੀ ਕਿਆ ਹੈ ਤੁਹਾਨੂੰ? ਜ਼ਿਲ੍ਹਾ ਤਾਂ ਜ਼ਿਲ੍ਹਾ ਹੈ ਜੀ।
ਹਾਂ, ਕੀ ਪ੍ਰੋਬਲਮ ਕੀ ਆ
ਪਰ ਪ੍ਰੋਬਲਮ ਸਾਡੇ ਕੋਰਟ ਕਚਹਿਰੀਆਂ ਕੇਸ ਬੜੇ ਚੱਲਦੇ ਆ। ਸਾਡਾ ਉਰੇ ਖੈੜ ਬਿਲਕੁਲ ਸੱਤ ਅੱਠ ਕਿਲੋਮੀਟਰ ਦੇ, ਰੋਪੜ ਸਾਨੂੰ ਅਠਾਰਾਂ ਉੱਨੀ ਕਿਲੋਮੀਟਰ ਪਊਗਾ, ਉਹਦੇ ਵਿੱਚ ਇੱਕ ਸੋਲਖੀਆਂ ਟੋਲ ਪਲਾਜ਼ਾ ਹੈ। ਸਾਨੂੰ ਰੋਪੜ ਜਾਣੇ ਦਾ ਮੁਸ਼ਕਲ ਮੁਸ਼ਕਲ ਹੈ। ਸਾਡਾ ਜ਼ਿਲ੍ਹਾ ਮੋਹਾਲੀ ਹੈ, ਕੋਰਟ ਸਾਨੂੰ ਤ- ਤਹਿਸੀਲ ਸਾਡੀ ਖਰੜ ਹੈ। ਇਹਦੇ ਵਿੱਚ ਜੇ ਉਲਟ ਜਾਓਗੇ, ਸਾਡਾ ਸਾਰਾ ਕੁਝ ਸਿਸਟਮ ਹੀ ਚੇਂਜ ਹੋ ਜਾਣਾ।